ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ, ਤੂੰ ਠਾਕੁਰ ਊਚ ਭਗਵਾਨਾ।
ਸਤਿ ਜੀਓ, ਭਾਗਾਂ ਵਾਲੇ ਹੋ, ਉਸ ਸਥਾਨ ਤੇ ਬੈਠੇ ਹਾਂ ਜਿਸ ਸਥਾਨ ਤੇ ਨਾਮ ਬਾਣੀ ਦੇ ਪ੍ਰਵਾਹ ਚੱਲੇ ਤੇ ਮੇਰੇ ਮੁਰਸ਼ਿਦ ਬਾਬਾ ਨਰੈਣ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਧਰਤੀ ਤੇ ਇਤਨੀ ਤਪੱਸਿਆ ਕੀਤੀ ਹੈ ਤੇ ਬਚਨ ਵੀ ਕੀਤਾ, ਇਸ ਧਰਤੀ ਤੇ ਬਹੁਤ ਸੋਹਣਾ ਸਥਾਨ ਬਣੇਗਾ। ਦੁਨੀਆ ਦੇ ਲੋਕ ਇਸ ਦੁਨੀਆ ਤੇ ਜੋ ਵੀ ਇਸ ਸਥਾਨ ਤੇ ਆਵੇਗਾ ਤੇ ਇੱਥੇ ਨਾਮ ਦੀਆਂ ਮਹਿਕਾਂ, ਜੋ ਆਵੇਗਾ, ਜੋ ਜੀ ਆਵੇ ਸੋ ਰਾਜੀ ਜਾਵੇ। ਜਿਹੜਾ ਮਨੁੱਖ ਇੱਥੇ ਆਵੇਗਾ ਤੇ ਉਹਦੀ ਜੋ ਕੀਤੀ ਅਰਦਾਸ, ਜੋ ਮੰਗੇਗਾ ਉਹ ਉਸ ਨੂੰ ਮਿਲੇਗਾ। ਜਦੋਂ ਇੱਥੇ ਇਹ ਸਥਾਨ ਨਹੀਂ ਬਣਿਆ ਸੀ, ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਮਹਾਰਾਜ ਬੈਠੇ ਨੇ। ਕਈ ਵਾਰ ਇਹਨਾਂ ਨੇ ਇੱਥੇ ਬਚਨ ਕਰਨੇ ਬੈਠੇ ਆ। ਦੇਖਿਓ ਕਿੰਨਾ ਸੋਹਣਾ ਸਥਾਨ ਬਣੇਗਾ ਤੇ ਬੜੀ ਕਿਰਪਾ ਹੋਣੀ ਹੈ। ਇੱਥੇ ਬੈਠਣ ਨੂੰ ਸੰਗਤਾਂ ਦੇ ਲਈ ਥਾਂ ਨਹੀਂ ਲੱਭਣਾ, ਇਹ ਸੱਚ ਹੈ।
ਇਹ ਦਿਨੋਂ ਦਿਨ ਇਸ ਸਥਾਨ ਦੀ ਚੜ੍ਹਦੀ ਕਲਾ ਹੋ ਰਹੀ ਹੈ। ਕਿਉਂ ਨਾ ਹੋਵੇ, ਮੇਰੇ ਬਾਬਾ ਜੀ ਨੇ ਜੋ ਤਪ ਜੋ ਕੀਤਾ, ਅੱਗੋਂ ਸਾਧ ਸੰਗਤ ਜੀ ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਮਹਾਰਾਜ ਨੇ ਜੋ ਉਹਨਾਂ ਦੇ ਦਰਸਾਏ ਹੋਏ ਬਚਨ, ਜੋ ਦੱਸਿਆ ਹੋਇਆ ਬਚਨ, ਕਿਉਂਕਿ ਜਿਹੜੇ ਬਚਨ ਗੁਪਤ ਹੁੰਦੇ ਨੇ ਨਾ, ਆਪਣੇ ਪਿਆਰੇ ਨੂੰ, ਆਪਣੇ ਸੇਵਾਦਾਰ ਨੂੰ, ਆਪਣੇ ਅਨੰਨ ਸੇਵਾਦਾਰ ਨੂੰ ਜੋ ਮਹਾਂਪੁਰਖਾਂ ਨੇ ਉਹ ਬਚਨ ਸਮਝਾਉਣੇ ਜਾਂ ਦੱਸਣੇ, ਉਹ ਫਿਰ ਮਹਾਂਪੁਰਖ ਕਰਕੇ ਦਿਖਾਉਣੇ। ਅੱਜ ਆਪਾਂ ਸਾਰੇ ਤੱਕ ਰਹੇ ਹਾਂ, ਦੇਖ ਰਹੇ ਹਾਂ। ਸੱਚ ਜਾਣੋ, ਪਹਿਲਾਂ ਮੇਰਾ ਗੁਰੂ ਨਹੀਂ ਆਉਂਦਾ, ਗੁਰੂ ਸਾਹਿਬ ਪਹਿਲਾਂ ਨਹੀਂ ਆਉਂਦੇ, ਪਹਿਲਾਂ ਆਪਣੇ ਪਿਆਰਿਆਂ ਨੂੰ ਘੱਲਦੇ, ਆਪਣੇ ਪਿਆਰਿਆਂ ਨੂੰ, ਪੂਰਨ ਮਹਾਂਪੁਰਖਾਂ ਨੂੰ ਜਾਓ ਉਸ ਸਥਾਨ ਨੂੰ ਤੇ ਬੰਦਗੀ ਸਿਮਰਨ ਕਰਕੇ ਉਸ ਨੂੰ ਸੁੰਦਰ ਬਣਾਓ। ਇਹ ਦਰਗਾਹੀ ਡਿਊਟੀਆਂ ਨੇ, ਇਹ ਐਵੇਂ ਨਹੀਂ ਗੱਲ ਹੈਗੀ ਵੀ ਆ ਕੇ ਬੈਠ ਗਏ। ਪਤਾ ਨਹੀਂ ਬਾਬਾ ਜੀ ਨੇ ਕਿੰਨੀਆਂ ਮਿਹਰਾਂ ਇੱਥੇ, ਕਿੰਨੀ ਬੰਦਗੀ, ਕਿੰਨਾ ਸਿਮਰਨ, ਤੇ ਇੱਥੇ ਹਰ ਤਰ੍ਹਾਂ ਦੀ ਸਿਖਲਾਈ ਵੀ ਹੋਈ ਹੋਈ ਹੈ। ਸੰਤ ਜੋ ਵੀ ਦੇਖਣਾ, ਜੋ ਬਾਬਾ ਜੀ ਦਾ ਹੁਕਮ ਹੁੰਦਾ ਸੀ, ਹੋਰ ਸੇਵਾਵਾਂ ਸਾਧ ਸੰਗਤ ਜੀ ਜਿੱਥੇ ਭੇਜਣਾ, ਜਾਣਾ ਆਉਣਾ, ਉਦੋਂ ਸਮੇਂ ਇਸ ਤਰ੍ਹਾਂ ਦੇ ਸੀ, ਜਾਣਾ ਆਉਣਾ ਵੀ, ਇੱਧਰ ਵੀ ਦੇਖਣਾ, ਸੰਗਤਾਂ ਨੂੰ ਸੰਭਾਲਣਾ, ਬਾਬਾ ਜੀ ਦੇ ਕੋਲ ਜਾਣਾ ਵੀ। ਸਾਧ ਸੰਗਤ ਜੀ ਮੈਂ ਕਈ ਵਾਰ ਕਹਿਣਾ ਹੁੰਦਾ, ਦੇਖ ਲਓ, ਮੈਂ ਉਸ ਟਾਈਮ ਕੋਲੇ ਸੀ, ਮਹਾਂਪੁਰਖ ਬਾਬਾ ਜੀ ਧੰਨ ਬਾਬਾ ਨਰੈਣ ਸਿੰਘ ਜੀ ਮਹਾਰਾਜ ਬਾਬਾ ਜੀ ਨੂੰ ਕਹਿਣ ਲੱਗੇ, ਕਹਿੰਦੇ ਜਦੋਂ ਨਾ ਕਦੀ ਦੂਰ ਹੋਏਗਾ ਨਾ ਦੂਰ, ਅਸੀਂ ਘੰਟੀ ਮਾਰੀਏ ਤੇ ਤੁਸੀਂ ਕਹਿ ਦੇਣਾ ਆਇਆ ਜੀ, ਤੇ ਸਾਡੇ ਕੋਲੇ ਤੇਰੀ ਆਵਾਜ਼ ਪਹੁੰਚ ਜਾਏਗੀ। ਆਖੋ ਸਤਨਾਮ
ਵਾਹਿਗੁਰੂ।
ਸੱਚ ਜਾਣੋ, ਜੇ ਘੰਟੀ ਵੱਜਦੀ ਸੀ ਤੇ ਬਾਬਾ ਜੀ ਜਿੱਥੇ ਵੀ ਹੁੰਦੇ ਸੀ, ਇੱਧਰ ਇੱਕ ਵਾਰੀ ਬਾਬਾ ਜੀ ਦੇ ਨਾਲ ਦਾਸ ਵੀ ਸੀ, ਮੈਂ ਇਹ ਦੇਖਿਆ ਤੇ ਬਾਹਰ ਬਾਗਲੇ ਤੋਂ ਬਾਹਰ ਨਿਕਲੇ, ਝੋੜਾਂ ਦੀ ਗੱਲ ਹੈ, ਤੇ ਬਾਬਾ ਜੀ ਦੇ ਨਾਲ, ਬਾਬਾ ਜੀ ਇੱਧਰ ਕਪਾਹ ਸੀ, ਉੱਧਰ ਦੇਖਣ ਗਏ ਸੀ, ਦਾਸ ਵੀ ਨਾਲ ਸੀ ਉਦੋਂ। ਉਦੋਂ ਬਾਬਾ ਜੀ ਸੇਵਾ ਦੇ ਵਿੱਚ ਸੀ, ਬਾਬਾ ਨਰੈਣ ਸਿੰਘ ਜੀ ਮਹਾਰਾਜ। ਤੇ ਸਾਧ ਸੰਗਤ ਜੀ ਉਧਰੋਂ ਘੰਟੀ ਵੱਜ ਗਈ ਤੇ ਬਾਬਾ ਜੀ ਕਹਿੰਦੇ ਆਇਆ ਜੀ, ਉੱਥੇ ਹੀ ਬਾਬਾ ਆਇਆ ਜੀ, ਦੂਜੀ ਘੰਟੀ ਨਹੀਂ ਵੱਜੀ। ਤੇ ਇਸ ਲਈ ਕਹਿਣ ਤੋਂ ਭਾਵ ਬਾਬਾ ਜੀ ਦੇ ਕੋਲ ਆਵਾਜ਼ਾਂ ਪਹੁੰਚ ਜਾਂਦੀਆਂ। ਇਹ ਹੈ ਮੁਰਸ਼ਦ ਦੀ ਗੱਲ, ਇਹ ਹੈ ਅਨੰਨ ਸੇਵਾਦਾਰਾਂ ਦੀ ਗੱਲ, ਇਹ ਹੈ ਜਦੋਂ ਵੀ ਸੱਚੀ ਗੱਲ ਇਹ ਹੈ ਬਈ ਜਿੱਥੇ ਜਾਣਾ ਆਉਣਾ ਤੇ ਤਾਰਾਂ ਇੱਧਰ ਹੀ ਖੜਕਦੀਆਂ। ਐਸੇ ਮਹਾਂਪੁਰਖਾਂ ਦੀ ਸੇਵਾ ਅੱਜ ਮਹਾਂਪੁਰਖ ਗੁਰੂ ਤੇਗ ਬਹਾਦਰ ਜੀ ਮਹਾਰਾਜ 350 ਸਾਲਾ ਮਨਾ ਰਹੇ। ਤੇ ਸਾਧ ਸੰਗਤ ਜੀ ਨਾਲ ਮੈਂ ਤਾਂ ਬੇਨਤੀ ਕਰ ਰਿਹਾ, ਅੱਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਵੀ ਚੌਂਕੜਾ ਲਾਈ ਬੈਠੇ ਨੇ ਤੇ ਅੱਜ ਧੰਨ ਬਾਬਾ ਨਰੈਣ ਸਿੰਘ ਜੀ ਦੀ ਕੀਤੀ ਹੋਈ ਕਮਾਈ ਨੂੰ ਤੇ ਉਹਨਾਂ ਨੂੰ ਵੀ ਯਾਦ ਕਰ ਰਹੇ ਹਾਂ, ਤੇ ਜਿਨ੍ਹਾਂ ਨੇ ਹਰੀ ਨਾਲ ਜੋੜਿਆ ਤੇ ਉਹਨਾਂ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੇ ਮੁਰਸ਼ਦ ਨੂੰ ਰਜਾਇਆ, ਆਪਣੇ ਮੁਰਸ਼ਦ ਦੇ ਲਈ ਕੁਰਬਾਨ ਹੋਏ। ਅੱਜ ਸੱਚ ਜਾਣੋ ਬਈ ਕਈ ਵਾਰ ਤਾਂ ਇਉਂ ਹੀ ਹੁੰਦਾ ਕਿ ਇੱਕ ਦਿਨ ਉੱਥੇ ਕੋਈ ਕਲੀ ਕਰਨ ਵਾਲੇ ਭਾਂਡੇ ਜਿਹੜੇ ਹੁੰਦੇ ਸੀ ਨਾ, ਉਦੋਂ ਕਲੀ ਕਰਦੇ ਹੁੰਦੇ ਸੀ, ਭਾਂਡਿਆਂ ਨੂੰ ਕਲੀ ਕਰਦੇ ਹੁੰਦੇ ਸੀ। ਤੇ ਉਹ ਕਲੀ ਕਰਨ ਵਾਲੇ ਆਏ, ਉਹ ਕਹਿੰਦੇ ਜੀ ਤੁਸੀਂ ਸਾਨੂੰ ਕਹਿੰਦੇ ਸਾਰੇ ਬਰਤਨ ਕੱਢ ਕੇ ਦਿਓ, ਅਸੀਂ ਕਲੀ ਕਰਨੀ ਹੈ। ਤੇ ਉਹ ਕਲੀ ਕੀਤੀ ਸਾਰੇ, ਤੇ ਮੈਨੂੰ ਕਹਿੰਦੇ ਹੁਣ ਤੁਸੀਂ ਨਾ ਬਈ ਅਸੀਂ ਬਾਬਾ ਜੀ ਦੇ ਕੋਲੇ ਲੈ ਗਏ। ਬਾਬਾ ਕਾਲਾ ਸਿੰਘ ਜੀ ਮਹਾਰਾਜ ਬਾਹਰ ਬੈਠੇ ਸੀ, ਅਸੀਂ ਬਾਬਾ ਜੀ ਦੇ ਕੋਲੇ ਹਾਜ਼ਰੀ ਲਵਾਈ, ਉਹਨਾਂ ਦੀ ਨਮਸਕਾਰ ਕੀਤੀ ਉਹਨਾਂ ਨੇ। ਤੇ ਮੈਨੂੰ ਆ ਕੇ ਬਾਹਰ ਕਹਿੰਦੇ ਵੀ ਅਸੀਂ ਬਾਬਾ ਨਰੈਣ ਸਿੰਘ ਜੀ ਮਹਾਰਾਜ ਨੂੰ ਤਾਂ ਮਿਲ ਲਏ ਹਾਂ ਤੇ ਬਾਬਾ ਕਾਲਾ ਸਿੰਘ ਜੀ ਨੂੰ ਮਿਲਣਾ। ਉਹਨਾਂ ਨੂੰ ਪਤਾ ਨਹੀਂ ਸੀ ਬਾਬਾ ਜੀ ਚੋਲਾ ਬਦਲੀ ਕਰਦੇ। ਕਹਿੰਦੇ ਅਸੀਂ ਬਾਬਾ ਨਰੈਣ ਸਿੰਘ ਜੀ ਮਹਾਰਾਜ ਤੋਂ ਨਮਸਕਾਰ ਕਰ ਲਈਏ ਤੇ ਕਹਿੰਦੇ ਅਸੀਂ ਮਿਲਣਾ ਬਾਬਾ ਕਾਲਾ ਸਿੰਘ ਜੀ ਨੂੰ। ਤੇ ਅਸੀਂ ਬੜਾ ਖੁਸ਼ ਹੋਏ। ਨਾਲੇ ਅਸੀਂ ਕਿਹਾ ਵੀ ਬਈ ਜਿਨ੍ਹਾਂ ਨੂੰ ਤੁਸੀਂ ਨਮਸਕਾਰ ਕਰਕੇ ਹੋ ਬਾਬਾ ਕਾਲਾ ਸਿੰਘ ਜੀ ਹੋਈ ਹੈ? ਕਹਿੰਦੇ ਨਹੀਂ, ਇਹ ਤਾਂ ਬਾਬਾ ਨਰੈਣ ਸਿੰਘ ਜੀ ਹੈ, ਇਹ ਤਾਂ ਬਾਬਾ ਨਰੈਣ ਸਿੰਘ ਜੀ ਹੈ। ਕਹਿਣ ਤੋਂ ਭਾਵ ਜਿਵੇਂ ਬਾਬਾ ਨੰਦ ਸਿੰਘ ਜੀ ਮਹਾਰਾਜ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਰਦੇ ਕਰਦੇ ਉਹਨਾਂ ਦਾ ਰੂਪ ਬਣ ਗਿਆ।
ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਨੰਦ ਸਿੰਘ ਜੀ ਕਰਦੇ ਉਹਨਾਂ ਦਾ ਰੂਪ ਬਣ ਗਏ। ਇਸੇ ਤਰ੍ਹਾਂ ਹੀ ਧੰਨ ਬਾਬਾ ਨਰੈਣ ਸਿੰਘ ਜੀ ਮਹਾਰਾਜ ਇਉਂ ਕਹਿੰਦੇ ਹੁੰਦੇ ਸੀ, ਮੇਰਾ ਮੁਰਸ਼ਦ ਮੇਰੇ ਬਾਬਾ ਜੀ, ਅਸੀਂ ਨਹੀਂ ਕਰਦੇ ਉਹ ਕਰਦੇ ਨੇ। ਧੰਨ ਬਾਬਾ ਈਸਰ ਸਿੰਘ ਜੀ, ਧੰਨ ਬਾਬਾ ਈਸਰ ਸਿੰਘ ਜੀ ਕਰਦੇ ਕਰਦੇ ਉਹਨਾਂ ਦਾ ਰੂਪ ਬਣ ਗਏ। ਕਿ ਸੱਚ ਜਾਣੋ, ਧੰਨ ਬਾਬਾ ਕਾਲਾ ਸਿੰਘ ਜੀ ਮਹਾਰਾਜ ਜਦੋਂ ਵੀ ਬਚਨ ਕਰਦੇ ਸਨ, ਜਦੋਂ ਵੀ ਬਚਨ ਕਰਦੇ ਸਨ, ਬਾਬਾ ਨਰੈਣ ਸਿੰਘ ਜੀ ਮਹਾਰਾਜ ਦੇ ਕਹਿੰਦੇ ਇਹਨਾਂ ਦਾ ਬਚਨ ਹੈ, ਕਹਿੰਦੇ ਮੇਰਾ ਤਾਂ ਜੋ ਕੁਛ ਹੈ ਬਾਬਾ ਨਰੈਣ ਸਿੰਘ ਜੀ ਮਹਾਰਾਜ, ਜੋ ਕੁਛ ਹੈ ਮੇਰੇ ਬਾਬਾ ਜੀ ਨੇ। ਕਹਿਣ ਤੋਂ ਭਾਵ ਸਾਧ ਸੰਗਤ ਜੀ ਕਿ ਫਿਰ ਬਾਬਾ ਨਰੈਣ ਸਿੰਘ ਜੀ ਮਹਾਰਾਜ ਨੇ ਆਪਣਾ ਰੂਪ ਬਣਾ ਲਿਆ। ਇਸ ਲਈ ਸਾਧ ਸੰਗਤ ਜੀ, ਮਹਾਂਪੁਰਖ ਜਿਹੜੇ ਆਉਂਦੇ ਨੇ, ਮਹਾਂਪੁਰਖ ਬੜਾ ਕੋਲੇ ਹੋ ਕੇ ਦੇਖੇ, ਬੜਾ ਨੇੜੇ ਹੋ ਕੇ ਦੇਖੇ। ਸੱਚੀ ਗੱਲ ਹੈ, ਭਾਵੇਂ ਸਾਡੀ ਉੱਥੇ ਬਰਕਾਂ, ਉਹ ਇਹ ਵੀ ਇਹਨਾਂ ਦਾ ਹੀ ਸਥਾਨ ਹੈ, ਸਾਡੀ ਉੱਥੇ ਡਿਊਟੀ ਹੈ, ਪਰ ਜਿਹੜਾ ਸੱਚੀ ਗੱਲ ਕਹਿ ਰਹੇ ਹਾਂ ਦਿਲੋਂ, ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠਾ, ਸਾਡਾ ਮਨ ਤਾਂ ਇੱਥੇ ਹੀ ਹੁੰਦਾ ਬਾਬਾ ਜੀ ਦੇ ਚਰਨਾਂ ਦੇ ਵਿੱਚ, ਸਾਡਾ ਮਨ ਇੱਧਰ ਹੀ ਹੁੰਦਾ ਹੈ। ਤੇ ਸਾਡਾ ਕਿਉਂਕਿ ਵੀ ਸੰਗਤ ਹੀ ਇਹਨਾਂ ਦੀ ਕੀਤੀ, ਛੋਟੇ ਬਚਪਨ ਤੋਂ ਲੈ ਕੇ ਇਹਨਾਂ ਦੇ ਚਰਨਾਂ ਦੇ ਵਿੱਚ ਤਾਂ ਰਹੇ, ਇਹਨਾਂ ਦੇ ਚਰਨਾਂ ਦੀ ਖੁਸ਼ੀ ਲਈ, ਇਹਨਾਂ ਦੇ ਚਰਨਾਂ ਵਿੱਚ ਹੀ ਰਹੇ। ਇਸ ਲਈ ਜੋ ਅੱਜ ਮੈਂ ਇੱਥੇ ਤੱਕ ਪਹੁੰਚੇ, ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਮਹਾਰਾਜ ਨੇ ਮੇਰੇ ਪਿਤਾ ਜੀ ਨੂੰ ਬਚਨ ਕੀਤਾ ਸੀ। ਮੇਰੇ ਪਿਤਾ ਜੀ ਕਹਿੰਦੇ ਮੈਂ ਚੱਲੀਏ ਘਰ ਨੂੰ, ਮੈਂ ਕਿਹਾ ਮੈਂ ਨਹੀਂ ਜਾਣਾ। ਤੇ ਕਹਿਣ ਲੱਗੇ ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਮਹਾਰਾਜ ਨੂੰ ਮੈਂ ਦੱਸਤਾ, ਫਿਰ ਬਾਬਾ ਜੀ ਦੇ ਯਾਦ ਹੋਵੇ ਤੇ ਮੈਂ ਦੱਸਤਾ। ਬਾਬਾ ਜੀ ਕਹਿੰਦੇ ਨਾ ਮੇਰੇ ਪਿਤਾ ਨੂੰ ਕਹਿੰਦੇ ਇਹ ਗੱਲ ਨਹੀਂ ਕਹਿਣੀ ਬਈ ਤੂੰ, ਇਹ ਤਾਂ ਜਹਾਜ਼ਾਂ 'ਚ ਘੁੰਮੇਗਾ, ਜਹਾਜ਼ਾਂ 'ਚ। ਆਖੋ ਸਤਨਾਮ। ਇਹ ਇਹਨਾਂ ਦਾ ਬਚਨ ਹੈ, ਉਹ ਬਚਨ ਸੱਤ ਹੋ ਰਿਹਾ, ਜੋ ਇਹਨਾਂ ਨੇ ਬਚਨ ਕੀਤਾ ਉਹ ਸੱਤ ਹੋ ਰਿਹਾ। ਤੇ ਮੈਂ ਕਈ ਵਾਰ ਨਾ ਇੱਕ ਦਿਨ ਬਾਬਾ ਜੀ ਅਸੀਂ ਉਹ ਦਿਖਾਉਣ ਲੱਗ ਗਏ ਫੋਟੋ ਬਾਬਾ ਜੀ ਨੂੰ, ਬਾਬਾ ਜੀ ਦੇ ਬਚਨ ਹੁੰਦੇ ਸੀ ਇਹ ਲੋਕ ਦਿਖਾਉਣ ਲੱਗ ਗਏ। ਉਹ ਮੇਰਾ ਇੱਕ ਮੈਂ ਮੂਹੜੇ ਜਿਹੇ ਤੇ ਬੈਠਾ ਸੀਗਾ, ਮੂਹੜੇ ਜਿਹੇ ਤੇ ਬੈਠਾ ਬੈਠਾ ਬਾਬਾ ਜੀ ਕਹਿੰਦੇ ਆਹ ਤਾਂ ਬਾਬਾ ਬੱਗਾ ਸਿੰਘ ਜੀ ਲੱਗਦੇ ਆ। ਇਹ ਵੀ ਇਹਨਾਂ ਦੀ ਵੀ ਕਿਰਪਾ, ਇਹ ਵੀ ਇਹਨਾਂ ਦੀ ਵੀ ਮਿਹਰ, ਪਰ ਇਹਨਾਂ ਦੇ ਅਸੀਂ ਕੁੱਤੇ ਹੀ ਹੈ, ਕੁੱਕਰੀ।
ਸਾਰੀ ਜ਼ਿੰਦਗੀ ਦਾਸ ਦੇ ਅੰਦਰ ਇਹੋ ਹੀ ਹੈ ਵੀ ਇਹਨਾਂ ਦੇ ਕੁੱਕੜ, ਇਹਨਾਂ ਦੇ ਕੁੱਤੇ। ਪਤਾ ਨਹੀਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਦੱਸਣ ਵਾਲੀ ਕੋਈ ਐਸੀ ਗੱਲ ਵੀ ਹੈ ਨਹੀਂ, ਕੋਈ ਆਪਣੇ ਤੇ ਕੋਈ ਇਹ ਗੱਲ ਹੈ, ਪਰ ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਮਹਾਂਪੁਰਖਾਂ ਦੀ ਹਾਜ਼ਰੀ ਵਿੱਚ ਇਹ ਗੱਲ ਕਹਿ ਰਿਹਾ ਹਾਂ। ਪਤਾ ਨਹੀਂ ਜਦੋਂ ਕਦੀ ਕਿਤੇ ਵੀ ਮੇਰਾ ਮਨ ਨਾ ਡੋਲੇ, ਘਬਰਾਵੇ, ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠਾ, ਮੈਂ ਕੋਈ ਆਪਣੇ ਸੱਚੀ ਗੱਲ ਹੈ ਤੇ ਮੈਂ ਨਾ ਬਈ ਰਾਤ ਨੂੰ ਇਹਨਾਂ ਬਾਬਾ ਜੀ ਨੇ ਦਰਸ਼ਨ ਦੇ ਦੇਣੇ। ਸੱਚੀ ਗੱਲ ਹੈ, ਮੈਨੂੰ ਦਰਸ਼ਨ ਹੋ ਜਾਣੇ ਬਾਬਾ ਜੀ ਦੇ, ਤੇ ਜਦੋਂ ਮੈਂ ਬਾਬਾ ਜੀ ਦਰਸ਼ਨ ਕਰਨੇ ਨਾ, ਤੇ ਮੈਨੂੰ ਬੜੀ ਫਿਰ ਦੂਸਰੇ ਦਿਨ ਮੈਨੂੰ ਐਂ ਹੋ ਜਾਂਦਾ ਵੀ ਮੈਨੂੰ ਬਹੁਤ ਜ਼ਿਆਦਾ ਕਰੰਟ ਮਿਲ ਗਿਆ, ਜਾਣੀ ਕਿ ਸ਼ਕਤੀ ਮਿਲ ਗਈ ਤੇ ਮੈਨੂੰ ਤਾਕਤ ਮਿਲ ਗਈ। ਫਿਰ ਮੈਂ ਮਤਲਬ ਕਹਿਣ ਤੋਂ ਭਾਵ ਬੜਾ ਹੀ ਆਨੰਦ ਆਉਂਦਾ। ਇਸ ਲਈ ਕਹਿਣ ਤੋਂ ਭਾਵ ਸਾਧ ਸੰਗਤ ਜੀ, ਮੈਨੂੰ ਇਹ ਬਚਨ ਬਾਬਾ ਨਰੈਣ ਸਿੰਘ ਜੀ ਮਹਾਰਾਜ ਨੇ ਕਿਹਾ ਸੀ। ਮੈਨੂੰ ਕਹਿੰਦੇ ਚੋਲਾ ਬਦਲਣ ਤੋਂ ਪਹਿਲਾਂ ਮੈਂ ਤਾਂ ਦੱਸ ਰਿਹਾ, ਹਕੀਕਤ ਹੈ, ਸੱਚ ਹੈ, ਪ੍ਰਤੱਖ ਹੈ। ਮੈਨੂੰ ਬਾਬਾ ਜੀ ਨੇ ਕੋਲੇ ਸੱਦਿਆ, ਬਾਬਾ ਮੇਹਰ ਸਿੰਘ ਜੀ ਕੋਲੇ ਖੜੇ ਸੀ ਤੇ ਬਾਬਾ ਜੀ ਬਾਬਾ ਮੇਹਰ ਸਿੰਘ ਜੀ ਨੂੰ ਕਹਿੰਦੇ ਜਾ ਵੀ ਅਸੀਂ ਕੁਛ ਗੱਲਾਂ ਕਰਨੀਆਂ, ਵਚਨ ਕਰਨੇ। ਤੇ ਬਾਬਾ ਜੀ ਕਹਿਣ ਲੱਗੇ, ਬਾਬਾ ਨਰੈਣ ਸਿੰਘ ਜੀ ਮਹਾਰਾਜ ਕਹਿੰਦੇ ਵੀ ਸਾਡਾ ਤਾਂ ਸਮਾਂ ਆ ਗਿਆ। ਇਹ ਵਚਨ ਕੀਤਾ ਬਾਬਾ, ਅਸੀਂ ਹੁਣ ਜਾਣਾ। ਤੇ ਦਾਸ ਨੂੰ ਇਹ ਬਚਨ ਕਿਹਾ ਹੈ ਮਹਾਂਪੁਰਖ ਬਾਬਾ ਘਾਲਾ ਸਿੰਘ ਜੀ, ਬਾਬਾ ਜੀ ਕਹਿੰਦੇ ਰਹਿੰਦੇ ਕੰਮ ਇਹ ਕਰੇਗਾ। ਮੈਂ ਕੋਈ ਬਣਾਈਆਂ ਹੋਈਆਂ ਗੱਲਾਂ ਨਹੀਂ ਕਹਿ ਰਿਹਾ, ਮੈਂ ਜੋ ਕਹਿ ਰਿਹਾ, ਜੋ ਸੱਚ ਕਹਿ ਰਿਹਾ, ਬਾਂਹ ਖੜੀ ਕਰਕੇ ਕਹਿ ਰਿਹਾ। ਬਾਬਾ ਨਰੈਣ ਸਿੰਘ ਜੀ ਮਹਾਰਾਜ ਮੈਨੂੰ ਕਹਿੰਦੇ ਜਦੋਂ ਤੂੰ ਯਾਦ ਕਰਿਆ ਕਰੇਗਾ ਤੇ ਤੈਨੂੰ ਅਸੀਂ ਦਰਸ਼ਨ ਦਿਆਂਗੇ। ਇਹ ਵੀ ਬਚਨ ਕੀਤਾ ਸੀ। ਇਹ ਵੀ ਫਿਰ ਜਦੋਂ ਬਾਬਾ ਜੀ ਸਮਾਂ ਇਸ ਤਰ੍ਹਾਂ ਦਾ ਬਣ ਗਿਆ, ਮਹਾਂਪੁਰਖ ਬਾਬਾ ਘਾਲਾ ਸਿੰਘ ਜੀ ਮਹਾਰਾਜ ਨੂੰ ਕੁਛ ਤੁਸੀਂ ਸਭ ਸਮਝਦੇ ਹੋ, ਸਾਈਡ ਕਰਨਾ ਪਿਆ, ਜਾਣਾ ਪਿਆ। ਤਾਂ ਕੁਝ ਸਮੇਂ ਬਾਅਦ ਜਦੋਂ ਬਾਬਾ ਜੀ ਨਾਨਕਸਰ ਦੀ ਧਰਤੀ ਤੇ ਆਏ ਤੇ ਰਾਤ ਨੂੰ ਸੁਪਨਾ ਆਇਆ ਬਾਬਾ ਨਰੈਣ ਸਿੰਘ ਜੀ ਮਹਾਰਾਜ ਦਾ, ਤੇ ਬਾਬਾ ਨਰੈਣ ਸਿੰਘ ਜੀ ਮਹਾਰਾਜ ਕਹਿੰਦੇ ਹੁਣ ਸਾਨੂੰ ਨਾ ਬੁਲਾਇਆ ਕਰ, ਜੇ ਸਾਡੇ ਦਰਸ਼ਨ ਕਰਨੇ ਆ ਤਾਂ ਬਾਬਾ ਘਾਲਾ ਸਿੰਘ ਜੀ ਕਰ ਲਿਆ ਕਰ। ਆਖੋ ਸਤਨਾਮ
ਵਾਹਿਗੁਰੂ।
ਇਹ ਸੱਚ, ਇਹ ਬਚਨ ਬਾਬਾ ਜੀ ਨੇ ਆਪ ਖੁਦ ਦਾਸ ਨੂੰ ਕਿਹਾ। ਇੱਥੇ ਵੀ ਇੱਕ ਹੋਰ ਬਚਨ ਵੀ ਕਿਹਾ ਸੀ, ਉਹ ਕਹਿੰਦੇ ਤੈਨੂੰ ਪਾਲਿਆ ਜ਼ਰੂਰ ਕੌਣੀ ਨੇ ਆ, ਤੇ ਪਰ ਕਹਿੰਦੇ ਤੂੰ ਸਾਡਾ ਸੀ ਤੇ ਤੈਨੂੰ ਅਸੀਂ ਆਵਾਜ਼ ਮਾਰ ਕੇ ਲੈ ਆਂਦਾ। ਫਿਰ ਨਾਲ ਹੀ ਬਚਨ ਕਹਿ ਦਿੱਤਾ, ਕਹਿਣ ਲੱਗੇ ਬਈ ਇਹ ਬਚਨ ਯਾਦ ਰੱਖਣਾ। ਮੈਂ ਹੱਥ ਜੋੜੀ ਕੇ ਬੈਠਾ ਸੀ ਤੇ ਬਾਬਾ ਜੀ ਕਹਿੰਦੇ ਕਿਸੇ ਨੂੰ ਦੱਸਣਾ ਨਹੀਂ, ਦੱਸਣਾ ਨਹੀਂ ਕਿਸੇ ਨੂੰ। ਮੈਂ ਸੱਤ ਵਚਨ ਜੀ। ਤੇ ਬਾਬਾ ਜੀ ਕਹਿਣ ਲੱਗੇ, ਕਹਿੰਦੇ ਪਾਲਿਆ ਤੈਨੂੰ ਕੌਣ ਨੇ ਤੂੰ, ਨਾਲੇ ਫਿਰ ਇੱਕ ਹੋਰ ਬਚਨ ਕਹਿ ਦਿੱਤਾ, ਕਹਿੰਦੇ ਤੂੰ ਹੁਣ ਦਾ ਨਹੀਂ, ਸਾਡੇ ਨਾਲ ਤੂੰ ਪਹਿਲਾਂ ਦਾ ਤੁਰਿਆ ਆਉਂਦਾ। ਇਹ ਵੀ ਬਚਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਨੇ ਕੀਤਾ। ਇਹ ਬਾਬਾ ਜੀ ਜਾਣਦੇ ਨੇ, ਬੈਠੇ ਨੇ। ਸਾਧ ਸੰਗਤ ਜੀ, ਬਾਬਾ ਜੀ ਨੇ ਕਿਹਾ ਸੀ ਹਨੇਰੀਆਂ ਬੜੀਆਂ ਆਉਣਗੀਆਂ ਪਰ ਉੱਪਰ ਦੀ ਲੰਘ ਜਾਣਗੀਆਂ, ਉੱਪਰ ਦੀ ਲੰਘ ਜਾਣਗੀਆਂ। ਤੇ ਆ ਬੈਠੇ ਨਾ ਮੇਰੇ ਬਾਬਾ ਜੀ ਅੱਜ ਦੇਸਾਂ ਪ੍ਰਦੇਸਾਂ ਹਰ ਜਗ੍ਹਾ ਹਰ ਥਾਂ ਜਾ ਕੇ ਬਾਬਾ ਜੀ ਸਿੱਖੀ ਦਾ ਪ੍ਰਚਾਰ ਜੋ ਕਹਿੰਦੇ ਨੇ ਉਹ ਕਰਦੇ ਨੇ, ਜਿੱਥੇ ਜਾਂਦੇ ਨੇ ਤੇ ਦੁਨੀਆ ਦੇ ਲੋਕ ਯਾਦ ਕਰਦੇ ਨੇ, ਇੱਥੇ ਬਾਬਾ ਕਾਲਾ ਸਿੰਘ ਜੀ ਮਹਾਰਾਜ ਆਏ, ਯਾਦ ਕਰਦੇ ਨੇ। ਇਸ ਲਈ ਕਹਿਣ ਤੋਂ ਭਾਵ ਸਾਧ ਸੰਗਤ ਜੀ, ਐਸੇ ਮਹਾਂਪੁਰਖਾਂ ਨੂੰ ਤਾਂ ਫਿਰ ਕੀ ਆਖਿਆ ਜਾਂਦਾ, ਉਹ ਪੜ੍ਹ ਲਈਏ। ਪੇਚੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ, ਪੇਚੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਪੇਚੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ, ਪੇਚੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ।
ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਮਹਾਂਪੁਰਖ ਆਪ ਨਹੀਂ ਆਉਂਦੇ, ਨਿਰੰਕਾਰ ਭੇਜਦਾ ਐਸੇ ਮਹਾਂਪੁਰਖਾਂ ਜਿਹੜੇ ਕਹਿਣੀ ਤੇ ਕਰਨੀ ਦੇ ਪੂਰੇ ਹੁੰਦੇ। ਤੇ ਮੁਰਸ਼ਦ ਵੀ ਐਸਾ ਮੁਰਸ਼ਦ ਸੀ, ਜੋ ਕਹਿਤਾ ਉਹ ਕਹਿਤਾ। ਮਹਾਂਪੁਰਖ ਧੰਨ ਬਾਬਾ ਨਰੈਣ ਸਿੰਘ ਜੀ ਮਹਾਰਾਜ। ਸੱਚ ਜਾਣੋ, ਅਸੀਂ ਇੱਥੇ ਗਏ ਕਿਸੇ ਪ੍ਰੋਗਰਾਮ ਤੇ ਧੰਨ ਧੰਨ ਕਰਨੀ, ਉੱਥੇ ਸਾਧੂ ਬੜੇ ਇਕੱਠੇ ਹੋਏ। ਮੈਨੂੰ ਕਹਿੰਦੇ ਕਿੱਥੋਂ ਆਏ ਹੋ? ਮੈਂ ਉਹਨਾਂ ਨੂੰ ਦੱਸਿਆ। ਕਹਿੰਦੇ ਤੁਹਾਨੂੰ ਅਸੀਂ ਦੇਖਿਆ। ਮੈਂ ਕਿੱਥੇ? ਕਹਿੰਦੇ ਅਸੀਂ ਤੁਹਾਨੂੰ ਦੇਖਿਆ ਨਾਨਕਸਰ। ਮੈਂ ਕਿਹਾ, ਫਿਰ ਉਹ ਦੱਸਿਆ ਬਾਬਾ ਨਰੈਣ ਸਿੰਘ ਜੀ ਮਹਾਰਾਜ ਦਾ ਨਾਮ ਲਿਆ ਤੇ ਬਾਬਾ ਕਾਲਾ ਸਿੰਘ ਜੀ ਮਹਾਰਾਜ ਦਾ ਨਾਮ ਲਿਆ, ਤੇ ਮੈਨੂੰ ਉਹਨਾਂ ਨੇ, ਉਹ ਸੰਤ ਬੜੇ ਬੈਠੇ, ਤੇ ਮੈਨੂੰ ਉਹਨਾਂ ਨੇ ਇੱਕ ਬਚਨ ਕੀਤਾ। ਸੱਚੀ ਗੱਲ ਹੈ। ਤੇ ਸਾਧ ਸੰਗਤ ਕੀ ਬਚਨ ਕੀਤਾ? ਉਹ ਕਹਿੰਦੇ ਜੇ ਬਾਬਾ ਨਰੈਣ ਸਿੰਘ ਜੀ ਮਹਾਰਾਜ ਨਾ ਹੁੰਦੇ ਤੇ ਨਾਨਕਸਰ ਦਾ ਇਤਿਹਾਸ ਕੁਝ ਹੋਰ ਹੋਣਾ ਸੀ।
ਇਹ ਬਚਨ ਕੀਤਾ ਉਹਨਾਂ ਨੇ। ਕਿੰਨੇ ਮਹਾਂਪੁਰਖ ਕਹਿੰਦੇ ਗੱਲ ਸਹੀ ਹੈ। ਕਹਿੰਦੇ ਜਿਹੜਾ ਉਹਨਾਂ ਨੇ ਬਚਨ ਕਹਿ ਦਿੱਤਾ, ਕਹਿੰਦਾ ਬਾਬਾ ਜੀ ਉਹ ਸੀਗੇ ਯਾਰ, ਕਹਿੰਦੇ ਸੰਤ ਸਾਧੂ, ਜੱਟ ਸਾਧੂ, ਉਹਨਾਂ ਨੇ ਇਹ ਬਚਨ ਉੱਥੇ ਬੜੇ ਫਖਰ ਨਾਲ 10-15 ਮਿੰਟ ਬਾਬਾ ਨਰੈਣ ਸਿੰਘ ਜੀ ਮਹਾਰਾਜ ਦੀ ਜ਼ਿਕਰ ਹੁੰਦੇ ਰਹੇ। ਐਸੇ ਸਾਧੂ, ਐਸੇ ਕਮਾਈ ਵਾਲੇ ਸਾਧੂ। ਸਾਧ ਸੰਗਤ ਜੀ, ਇੱਥੇ ਕੋਈ ਵੀ ਅੱਜ ਸੁੱਖ ਸੁੱਖ ਲਿਓ, ਕੋਈ ਬਾਬਾ ਜੀ ਦਾ ਧਿਆਨ ਕਰਕੇ ਗੁਰਮੂਰਤ ਕਰ ਧਿਆਨ ਸਦਾ ਹਜੂਰ ਹੈ। ਮੋਬਾਈਲ ਹੁੰਦਾ, ਮੈਂ ਕਿਹਾ ਕਿ ਸਮਾਪਤੀ ਕਰ ਦੇਣੀ ਹੈ। ਮੋਬਾਈਲ ਦਾ ਜੇ ਸਹੀ ਨੰਬਰ ਡਾਇਲ ਨਾ ਹੋਵੇ, ਫੋਨ ਲੱਗਦਾ ਨਹੀਂਗਾ। ਇੱਥੇ ਵੀ ਨੰਬਰ ਜਦੋਂ ਪੂਰੇ ਲਾ ਕੇ, ਮੇਰਾ ਕਹਿਣ ਤੋਂ ਭਾਵ ਗੁਰਮੂਰਤ ਕਰ ਧਿਆਨ ਸਦਾ ਹਜੂਰ ਹੈ। ਆ ਬਾਬਾ ਜੀ ਨੂੰ ਯਾਦ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਗੇ, ਫਿਰ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ। ਝੋਲੀਆਂ ਭਰ ਕੇ ਲੈ ਕੇ ਜਾਓਗੇ। ਇਹ ਸਥਾਨ ਹੈ, ਇਹ ਰਹਿੰਦੀ ਦੁਨੀਆ ਤੱਕ ਇੱਥੋਂ ਪੜ੍ਹਾਈ ਲਿਖਾਈ ਸੰਥਿਆ ਸਭ ਕੁਝ ਇੱਥੇ ਗੁਰੂ ਬਾਬਾ ਜੀ ਦੇ ਕਿਰਪਾ ਕਰ ਦੇਣੀ ਹੈ। ਦੇਖਿਓ ਕੀ ਕੀ ਹੁੰਦਾ ਇੱਥੇ, ਇਹ ਬਾਬਾ ਜੀ ਜਾਣਦੇ ਨੇ, ਕਿਉਂਕਿ ਜੋ ਬਾਬਾ ਨਰੈਣ ਸਿੰਘ ਜੀ ਨੇ ਬਚਨ ਕੀਤੇ ਆ ਉਹ ਹੋਣੇ ਹੀ ਹੋਣੇ ਆ, ਹੁੰਦੇ ਰਹਿਣੇ ਆ ਤੇ ਇਸੇ ਤਰ੍ਹਾਂ ਹੀ ਹੋਣੇ ਆ। ਸਾਧ ਸੰਗਤ ਜੀ ਆਓ, ਦਾਸ ਇੱਥੇ ਸਮਾਪਤੀ ਕਰਦਾ ਹੈ। ਭੁੱਲ ਚੁੱਕ ਦੀ ਖੇਮਾ, ਬੁਲਾਓ ਫਤਿਹ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਏਕ ਸਨ ਬਾਬਾ ਬੱਗਾ ਸਿੰਘ ਜੀ Nanaksar kutia virk ਵਾਲੇ। ਸੋ ਜਿੱਥੇ ਮਹਾਂਪੁਰਖਾਂ ਦੇ ਮੈਂ ਨਾਮ ਲੈ ਚੁੱਕਾ ਪਹਿਲਾਂ ਵੀ, ਬਾਬਾ ਜੀ ਦੀ ਹਜ਼ੂਰੀ ਵਿੱਚ ਉਹ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ, ਉਥੇ ਸਿੰਘ ਸਾਹਿਬ ਗਿਆਨੀ ਸੁਖਦੇਵ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਉਹ ਵੀ ਸਟੇਜ ਤੇ ਬੈਠੇ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਬਾਬਾ ਜੀ ਵੱਲੋਂ ਜੀ ਆਇਆਂ ਨੂੰ। ਸਤਿਕਾਰਯੋਗ ਸੰਤ ਬਾਬਾ ਰਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ ਸੰਗਰਾਵਾਂ, ਉਹ ਵੀ ਸਟੇਜ ਤੇ ਬੈਠੇ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਬਾਬਾ ਜੀ ਵੱਲੋਂ ਜੀ ਆਇਆਂ ਨੂੰ। ਬਾਬਾ ਕੇਹਰ ਸਿੰਘ ਜੀ ਮਹਿਲ ਕਲਾਂ ਵਾਲੇ, ਉਹ ਵੀ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਬਾਬਾ ਜੀ ਵੱਲੋਂ ਜੀ ਆਇਆਂ ਨੂੰ। ਬਾਬਾ ਚਮਕੌਰ ਸਿੰਘ ਜੀ ਤਪ ਅਸਥਾਨ, ਬਾਬਾ ਭਾਨ ਸਿੰਘ ਜੀ ਭਦੌੜ, ਉਹ ਵੀ ਸਟੇਜ ਤੇ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਬਾਬਾ ਜੀ ਵੱਲੋਂ ਜੀ ਆਇਆਂ ਨੂੰ।